ਅੱਜ ਮੌਕ ਡਰਿਲ ਦਾ ਦਿਨ ਹੈ। ਦੇਸ਼ ਭਰ ਦੇ 300 ਜ਼ਿਲ੍ਹਿਆਂ 'ਚ ਅੱਜ ਮਹਾ ਮੌਕ ਡਰਿਲ ਹੈ। ਵੱਜਣਗੇ ਸਾਇਰਨ, ਹੋਵੇਗਾ ਘੁੱਪ ਹਨੇਰਾ, ਗੂੰਜਣਗੇ ਜਹਾਜ਼, ਹਵਾਈ ਜਹਾਜ਼। ਭਾਰਤੀ ਹਵਾਈ ਫੌਜ ਸਰਹੱਦ ਤੇ ਕਰੇਗੀ ਜੰਗੀ ਅਭਿਆਸ। ਇਹ ਸਭ ਜਾਣਨ ਤੋਂ ਪਹਿਲਾਂ ਚੈਨਲ ਤੇ ਜੇ ਨਵੇਂ ਆਏ ਜੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਵੱਧ ਤੋਂ ਵੱਧ। ਹੁਣ ਆਪਾਂ ਇਹ ਜਾਣਕਾਰੀ ਸਟਾਰਟ ਕਰਦੇ ਹਾਂ। ਸਾਲ 1971 ਤੋਂ ਬਾਅਦ ਪਹਿਲੀ ਵਾਰ ਬੁੱਧਵਾਰ ਨੂੰ ਦੇਸ਼ ਦੇ 300 ਜ਼ਿਲ੍ਹਿਆਂ ਵਿੱਚ ਮੌਕ ਡਰਿਲ ਕੀਤੀ ਜਾਵੇਗੀ, ਜਿਸ ਵਿੱਚ ਲੋਕਾਂ ਨੂੰ ਇਹ ਦੱਸਿਆ ਜਾਵੇਗਾ ਕਿ ਕਿਸੇ ਹਮਲੇ ਦਾ ਜਾਂ ਉਲਟ ਹਾਲਾਤ ਵਿੱਚ ਖੁਦ ਨੂੰ ਕਿਵੇਂ ਬਚਾਇਆ ਜਾਏ। ਗ੍ਰਹਿ ਮੰਤਰਾਲੇ ਦੇ ਆਦੇਸ਼ ਤੇ ਸਾਰੇ ਰਾਜਾਂ 'ਚ ਇਹ ਮੌਕ ਡਰਿਲ ਕੀਤੀ ਜਾਵੇਗੀ, ਜਿਸ 'ਚ ਪੰਜਾਬ ਦੇ ਅੰਮ੍ਰਿਤਸਰ, ਬਠਿੰਡਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਪਟਿਆਲਾ, ਪਠਾਨਕੋਟ, ਆਦਮਪੁਰ, ਬਰਨਾਲਾ, ਭਾਖੜਾ ਨੰਗਲ, ਹਲਵਾਰਾ, ਕੋਟਕਪੂਰਾ, ਮੁਹਾਲੀ, ਬਟਾਲਾ, ਅਬੋਹਰ, ਫਰੀਦਕੋਟ, ਰੋਪੜ ਅਤੇ ਸੰਗਰੂਰ ਸ਼ਾਮਲ ਹਨ। ਹਰਿਆਣਾ ਦੇ ਅੰਬਾਲਾ, ਹਿਸਾਰ, ਫਰੀਦਾਬਾਦ, ਗੁੜਗਾਉਂ, ਪੰਚਕੂਲਾ, ਪਾਣੀਪਤ, ਰੋਹਤਕ, ਸਿਰਸਾ, ਸੋਨੀਪਤ, ਯਮੁਨਾਨਗਰ, ਚੰਡੀਗੜ੍ਹ, ਦਿੱਲੀ ਛਾਉਣੀ ਅਤੇ ਨਵੀਂ ਦਿੱਲੀ ਦਾ ਨਾਂ ਵੀ ਮੌਕ ਡਰਿਲ ਵਿੱਚ ਸ਼ਾਮਲ ਹੈ। ਕੀ ਹੈ ਇਸ ਦਾ ਮਕਸਦ, ਇਸ ਬਾਰੇ ਜਾਣਦੇ ਹਾਂ। ਗ੍ਰਹਿ ਮੰਤਰਾਲੇ ਨੇ ਮੌਕ ਡਰਿਲ ਦੇ ਨੌ ਉਦੇਸ਼ ਦੱਸੇ ਹਨ, ਜਿਨ੍ਹਾਂ 'ਚ ਦੇਸ਼ 'ਚ ਹਵਾਈ ਹਮਲਾ ਚੇਤਾਵਨੀ ਸਿਸਟਮ ਦੀ ਸਥਿਤੀ ਦੀ ਸਮੀਖਿਆ, ਹਵਾਈ ਹਮਲੇ ਦੀ ਸਥਿਤੀ 'ਚ ਲੋਕਾਂ ਦੀ ਤਿਆਰੀ, ਹਵਾਈ ਫੌਜ ਦੇ ਹਾਟਲਾਈਨ ਅਤੇ ਰੇਡੀਓ ਸੰਪਰਕ ਦੀ ਜਾਂਚ, ਕੰਟਰੋਲ ਰੂਮ ਅਤੇ ਸ਼ੈਡੋ ਕੰਟਰੋਲ ਰੂਮ ਦੀ ਸਮੀਖਿਆ ਸ਼ਾਮਿਲ ਹੈ। ਨੋਟੀਫਿਕੇਸ਼ਨ 'ਚ ਕਿਹਾ ਗਿਆ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਆਮ ਨਾਗਰਿਕਾਂ ਅਤੇ ਵਿਦਿਆਰਥੀਆਂ ਦੀ ਇਹ ਤਿਆਰੀ ਰਹੇ ਕਿ ਕਿਸੇ ਵੀ ਹੰਗਾਮੀ ਹਾਲਤ 'ਚ ਉਹ ਆਪਣਾ ਬਚਾਅ ਕਰ ਸਕਣ। ਸਿਖਲਾਈ ਦੌਰਾਨ ਬਲੈਕਆਊਟ ਦੌਰਾਨ ਬਚਾਅ ਕਰਨ ਦੀ ਵੀ ਤਿਆਰੀ ਕੀਤੀ ਜਾਵੇਗੀ। ਬਲੈਕਆਊਟ ਦੀ ਡਰਿਲ ਦੌਰਾਨ ਲੋਕ ਆਪਣੇ ਘਰਾਂ ਵਿੱਚ ਹੀ ਬੱਤੀਆਂ ਕੁਝ ਦੇਰ ਲਈ ਬੰਦ ਕਰਕੇ ਰਹਿਣਗੇ। ਹੁਣ ਗੱਲ ਕਰਦੇ ਹਾਂ ਕੌਣ-ਕੌਣ ਹੋਵੇਗਾ ਇਸ ਵਿੱਚ ਸ਼ਾਮਲ। ਇਸ ਡਰਿਲ ਵਿੱਚ civil defence, warden, volunteer, home guard, NCC ਅਤੇ NSS ਦੇ ਲੋਕਾਂ ਨੂੰ ਸ਼ਾਮਲ ਕੀਤਾ ਜਾਵੇਗਾ। ਕੇਂਦਰ ਸਰਕਾਰ ਵੱਲੋਂ ਸਾਰੇ ਰਾਜਾਂ ਦੇ ਮੁੱਖ ਸਕੱਤਰਾਂ ਅਤੇ ਨਿਰਦੇਸ਼ ਤੋਂ ਜਾਰੀ ਨਿਰਦੇਸ਼ ਹਨ ਕਿ ਇਹਨਾਂ ਨਿਰਦੇਸ਼ਾਂ 'ਚ ਪਾਕਿਸਤਾਨ ਦਾ ਕਿਤੇ ਵੀ ਜ਼ਿਕਰ ਨਹੀਂ ਹੈ, ਪਰ ਪਹਿਲਗਾਮ ਹਮਲੇ ਤੋਂ ਬਾਅਦ ਅਜਿਹੀ ਡਰਿਲ ਹੋਣਾ ਅਹਿਮ ਮੰਨਿਆ ਜਾ ਰਿਹਾ ਹੈ। ਮੌਕ ਡਰਿਲ ਦੌਰਾਨ ਪਹਿਲਾਂ ਸਾਇਰਨ ਵਜਾਏ ਜਾਣਗੇ ਅਤੇ ਹਰ ਪਾਸੇ ਹਨੇਰਾ ਛਾ ਜਾਏਗਾ। ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਰੋਸ਼ਨੀ ਜਗਾਉਣ ਤੋਂ ਮਨ੍ਹਾ ਕੀਤਾ ਗਿਆ ਹੈ। ਇਸ ਦਾ ਅਰਥ ਇਹ ਹੈ ਕਿ ਹਮਲੇ ਦੀ ਸਥਿਤੀ 'ਚ ਦੁਸ਼ਮਣ ਨੂੰ ਕਿਸੇ ਵੀ ਪਾਸਿਓਂ ਕੋਈ ਦਿਸ਼ਾ ਨਾ ਮਿਲ ਸਕੇ। ਪੰਜਾਬ ਵਿੱਚ 20 ਥਾਵਾਂ ਤੇ ਹੋਵੇਗੀ ਮੌਕ ਡਰਿਲ। ਬੁੱਧਵਾਰ ਨੂੰ 20 ਥਾਵਾਂ ਤੇ ਮੌਕ ਡਰਿਲ ਲਈ ਤਿਆਰੀਆਂ ਕੀਤੀਆਂ ਗਈਆਂ ਹਨ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਹੈ ਕਿ ਸੂਬੇ ਦੇ ਇਹਨਾਂ ਜ਼ਿਲ੍ਹਿਆਂ 'ਚ ਮੌਕ ਡਰਿਲ ਕੀਤੀ ਜਾਵੇਗੀ। ਉਹਨਾਂ 'ਚ ਹੈਗੇ ਆ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਲੁਧਿਆਣਾ, ਬਠਿੰਡਾ, ਹੁਸ਼ਿਆਰਪੁਰ, ਜਲੰਧਰ, ਪਟਿਆਲਾ, ਪਠਾਨਕੋਟ, ਬਰਨਾਲਾ ਅਤੇ ਮੋਹਾਲੀ। ਇਹ ਸਭ ਇਹਦੇ ਵਿੱਚ ਸ਼ਾਮਲ ਹਨ।
ਅੱਗੇ ਤੁਹਾਨੂੰ ਦੱਸ ਦਿੰਨੇ ਆ ਕਿ ਅੱਜ ਰਾਤ 9 ਵਜੇ ਤੋਂ 9:30 ਵਜੇ ਤੱਕ ਗੁਰਦਾਸਪੁਰ ਤੇ ਬਟਾਲਾ ਸ਼ਹਿਰ 'ਚ ਹੋਵੇਗਾ ਬਲੈਕ ਆਊਟ। ਇਹ ਦਿੱਤੇ ਹਨ ਨਿਰਦੇਸ਼ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਲਵਿੰਦਰ ਸਿੰਘ ਜੀ ਨੇ। ਉਹਨਾਂ ਨੇ ਜਾਣਕਾਰੀ ਦਿੰਦਿਆਂ ਹੋਏ ਦੱਸਿਆ ਕਿ ਸਰਕਾਰ ਵੱਲੋਂ ਆਈਆਂ ਹਦਾਇਤਾਂ ਦੇ ਮੱਦੇਨਜ਼ਰ ਕਿਸੇ ਵੀ ਹੰਗਾਮੀ ਸਥਿਤੀ ਵਿੱਚ ਨਜਿੱਠਣ ਲਈ 7 ਮਈ ਨੂੰ ਰਾਤ 9 ਵਜੇ ਤੋਂ 9:30 ਵਜੇ ਤੱਕ ਗੁਰਦਾਸਪੁਰ ਅਤੇ ਬਟਾਲਾ ਸ਼ਹਿਰਾਂ 'ਚ ਬਲੈਕ ਆਊਟ ਦਾ ਅਭਿਆਸ ਕੀਤਾ ਜਾਵੇਗਾ। ਉਹਨਾਂ ਦੱਸਿਆ ਹੈ ਕਿ 7 ਮਈ ਨੂੰ ਰਾਤ 9 ਵਜੇ ਬਟਾਲਾ ਅਤੇ ਗੁਰਦਾਸਪੁਰ ਸ਼ਹਿਰਾਂ 'ਚ ਸਾਇਰਨ ਵੱਜੇਗਾ ਅਤੇ ਬਲੈਕ ਆਊਟ ਦਾ ਅਭਿਆਸ ਕੀਤਾ ਜਾਵੇਗਾ। ਬਲੈਕ ਆਊਟ ਦੀ ਸਮਾਪਤੀ ਅੱਧੇ ਘੰਟੇ ਬਾਅਦ ਰਾਤ 9:30 ਵਜੇ ਫਿਰ ਸਾਇਰਨ ਵੱਜਣ ਨਾਲ ਹੀ ਹੋਵੇਗੀ। ਉਹਨਾਂ ਦੱਸਿਆ ਕਿ ਬਲੈਕ ਆਊਟ ਦੌਰਾਨ ਸਾਰੇ ਸ਼ਹਿਰ ਦੀ ਲਾਈਟ ਬੰਦ ਰਹੇਗੀ ਅਤੇ ਸ਼ਹਿਰ ਦੀ ਜਨਤਾ ਨੂੰ ਵੀ ਇਹ ਅਪੀਲ ਹੈ ਕਿ ਇਸ ਦੌਰਾਨ ਉਹ ਆਪਣੇ ਘਰਾਂ ਵਿੱਚ ਇਨਵੇਟਰ ਜਾਂ ਜਨਰੇਟਰ ਬੰਦ ਰੱਖਣ। ਇਸ ਤੋਂ ਇਲਾਵਾ CCTV ਕੈਮਰਿਆਂ ਦੀ ਜੋ ਲਾਈਟ ਹਨੇਰਾ ਹੋਣ ਤੇ ਆਪਣੇ ਆਪ ਹੀ ਚੱਲਦੀ ਹੈ, ਉਹ ਵੀ ਇਸ ਦੌਰਾਨ ਬੰਦ ਕੀਤੀ ਜਾਵੇ ਤਾਂ ਜੋ ਸ਼ਹਿਰ ਵਿੱਚ ਪੂਰੀ ਤਰ੍ਹਾਂ ਹਨੇਰਾ ਦਿਖਾਈ ਦੇਵੇ। ਇਸ ਸਮੇਂ ਦੌਰਾਨ ਸੜਕ ਉੱਪਰ ਵੀ ਆਵਾਜਾਈ ਤੋਂ ਪਰਹੇਜ਼ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਦੌਰਾਨ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਇਹ ਸਿਰਫ ਇੱਕ ਅਭਿਆਸ ਹੈ। ਉਹਨਾਂ ਨੇ ਜਨਤਾ ਨੂੰ ਸਾਰੀਆਂ ਹਦਾਇਤਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਹੈ। ਇਹ ਸੀ ਜਾਣਕਾਰੀ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। Thank you.